ਵਾਹਿਗੁਰੂ।
ਗੁਰੂ ਨਾਨਕ ਪਦ ਪੰਕਜ ਬੰਦਨ,
ਪੰਕਜ ਬੰਦਨ।
ਸਿਮਰੋ ਅੰਗਦ ਦੁਖ ਨਿਕੰਦਨ, ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ।
ਦੂਖ ਨਿਕੰਦਨ। ਨਿਤ ਧਿਆਉ ਹਿਰਦੈ ਨਿਤ ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ, ਗੁਰੂ ਅਰਜਨ ਬਿਗਨਨ ਕੇ ਨਾਸ਼ਕ ਬਿਗਨਨ,
ਰਾਮਦਾਸ ਗੁਣ ਗਾਉ। ਕੇ ਨਾਸਕ ਵਿਘਨਨ ਕੇ ਨਾਸਕ।
ਸ਼੍ਰੀ ਹਰਿ ਗੋਬਿੰਦ ਸੁਮਤ ਪਰ,
ਤਸੁ ਮਤ ਪਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ,
ਆਏ ਨਮੋ ਕਰ ਜੋਰੀ, ਨਮੋ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ
ਕ੍ਰਿਸ਼ਨ ਮਨਾਉ ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਪਰਮ,
ਪਰਮ ਕਿਰਪਾਲਾ, ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾ, ਧਰੋ ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਬੰਦਉ ਬਾਰ ਬਾਰ ਜਗ।
ਗੋਬਿੰਦ ਸਿੰਘ ਵਿਸਾਲਾ। ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਹਰੇ ਬਾਰ ਜਗਦੀਸਾ।
ਏਕ ਓੰਕਾਰਾ ਸਤਿਗੁਰੂ,
ਤੇ ਪ੍ਰਸਾਦ ਸਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਵਿਨਾਸ਼ਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਵਿਨਾਸ਼ਨ ਸੋਏ।
ਦੋਹਰਾ।
ਏਕ ਦਿਵਸ ਸ੍ਰੀ ਅਰਜਨ ਲਗ ਬਾਏ, ਖੇਲਤ ਅਜਰ ਬਿਖੈ ਉਤ ਹੋਇ। ਬਾਲਕ ਗੁਰ ਢਿਗ ਜਾਏ ਨ ਕੋ, ਵਰਜੇ ਹੁਤੇ ਪ੍ਰਥਮ ਹੀ ਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਵਿਚਾਰਾਂ ਸਰਵਣ ਕਰ ਰਹੇ ਹਾਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਜੀਵਨੀ।
ਪਿਛਲੇ ਦਿਨੀ ਆਪਾਂ ਸਰਵਣ ਕੀਤਾ ਕਿ ਕਿਸ ਤਰ੍ਹਾਂ ਬੀਬੀ ਭਾਨੀ ਜੀ ਸਤਿਗੁਰੂ ਅਮਰਦਾਸ ਜੀ ਦੀ ਸੇਵਾ ਕਰਦੇ ਹਨ ਔਰ ਸੇਵਾ ਦੇ ਵਿੱਚੋਂ ਉਹਨਾਂ ਨੂੰ ਬਹੁਤ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਹੋਈਆਂ ਆਉਣ ਵਾਲੇ ਸਮੇਂ ਵਾਸਤੇ। ਤੇ ਗੁਰੂ ਪਿਆਰਿਓ, ਅਗਲੀ ਸਾਖੀ ਚੱਲਦੀ ਹੈ ਕਿ ਛੋਟੇ ਬੱਚਿਆਂ ਨੂੰ ਗੁਰੂ ਅਮਰਦਾਸ ਜੀ ਦੇ ਕੋਲ ਪਲੰਘੇ ਕੋਲ ਜਾਣ ਤੋਂ ਵਰਜਿਆ ਹੋਇਆ ਸੀ। ਪਰ ਇੱਕ ਦਿਨ ਕੀ ਹੁੰਦਾ ਹੈ ਕਿ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਬਚਪਨ ਦੇ ਵਿੱਚ ਵਿਹੜੇ ਵਿੱਚ ਰੁੜਦੇ ਫਿਰਦੇ ਹਨ ਤੇ ਸਤਿਗੁਰੂ ਪਲੰਘਾਂ ਦੇ ਉੱਪਰ ਬਿਰਾਜਮਾਨ ਹੈ, ਵਿਹੜੇ ਵਿੱਚ ਮੰਜੇ ਤੇ ਬੈਠੇ ਆ। ਉਸ ਵੇਲੇ ਸੰਗਤਾਂ ਸੇਵਾਦਾਰ ਕੋਈ ਨਾਲ ਨਹੀਂ, ਕੋਲ ਨਹੀਂ ਸੀ, ਇਕੱਲੇ ਬੈਠੇ ਸਨ ਤੇ ਬੀਬੀ ਭਾਨੀ ਘਰ ਵਿੱਚ ਕੰਮ ਕਰ ਰਹੀ ਸੀ। ਤੇ ਰੁੜਦੇ ਹੋਏ ਸਤਿਗੁਰੂ ਅਰਜਨ ਦੇਵ ਜੀ ਭੱਜ ਕੇ ਜਾ ਕੇ ਸਤਿਗੁਰੂ ਅਮਰਦਾਸ ਜੀ ਦੇ ਪਲੰਘੇ ਦੀ ਬਾਹੀ ਫੜ ਕੇ ਖੜੇ ਹੋ ਜਾਂਦੇ ਆ, ਫਿਰ ਉੱਤੇ ਚੜ੍ਹਨਾ ਚਾਹੁੰਦੇ ਆ। ਤੇ ਤੁਹਾਨੂੰ ਪਤਾ ਵੀ ਜਦੋਂ ਬੱਚਾ ਵਿਹੜੇ ਵਿੱਚ ਰੁੜਦਾ ਹੈ ਤਾਂ ਉਸ ਦੇ ਪਿੰਡੇ ਤੇ ਧੂੜ, ਮਿੱਟੀ, ਰੇਤਾ ਬਹੁਤ ਲੱਗ ਜਾਂਦਾ ਹੈ। ਔਰ ਬੱਚਿਆਂ ਨੂੰ ਖੇਡਣਾ ਵੀ ਚਾਹੀਦਾ ਰੇਤੇ ਵਿੱਚ, ਕਿਉਂਕਿ ਧਰਤੀ ਦੇ ਨਾਲ ਸਾਡੇ ਸਰੀਰ ਦਾ ਬੜਾ ਸੰਬੰਧ ਹੈ। ਇਹ ਤਾਂ ਸਿਆਣੇ ਬੰਦੇ ਕਹਿੰਦੇ ਆ ਕਿ ਕੁਝ ਸਮਾਂ ਨੰਗੇ ਪੈਰੀ ਵੀ ਤਰਿਆ ਜਾਵੇ, ਤੁਰਿਆ ਜਾਵੇ ਨਾ। ਘਰ ਦੇ ਵਿੱਚ ਆਪਾਂ ਲਗਭਗ ਨੰਗੇ ਪੈਰੀ ਬਹੁਤ ਘੱਟ ਰਹਿੰਦੇ, ਅੱਜ ਕੱਲ੍ਹ ਘਰ ਵੀ ਪੱਕੇ ਹੋ ਗਏ। ਜੇ ਕੱਚੀ ਧਰਤੀ ਤੇ ਨੰਗੇ ਪੈਰੀ ਤੁਰਿਆ ਫਿਰਿਆ ਜਾਵੇ ਤੇ ਉਹਦਾ ਬੜਾ ਫਾਇਦਾ ਹੁੰਦਾ। ਖੈਰ, ਆਓ ਅਗਲੀ ਸਾਖੀ ਸਰਵਣ ਕਰਦੇ ਹਾਂ। ਜਦੋਂ ਗੁਰੂ ਅਰਜਨ ਦੇਵ ਜੀ ਗੁਰੂ ਅਮਰਦਾਸ ਜੀ ਦੇ ਪਲੰਘੇ ਤੇ ਚੜ੍ਹਨਾ ਚਾਹੁੰਦੇ ਆ ਤੇ ਬੀਬੀ ਭਾਨੀ ਭੱਜ ਕੇ ਫੜ ਲੈਂਦੀ ਆ, ਤਾਂ ਗੁਰੂ ਅਮਰਦਾਸ ਜੀ ਫਿਰ ਕੀ ਕਹਿੰਦੇ ਆ, ਆਰੰਭ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਏਕ ਦਿਵਸ ਸ੍ਰੀ ਅਰਜਨ ਲਗ ਭਏ, ਖੇਲਤ ਅਜਰ ਵਿਖੈ ਉਤ ਹੁਤ ਗਏ।
ਤਾਂ ਇੱਕ ਦਿਨ ਦੀ ਗੱਲ ਹੈ, ਅਗਲੀ ਸਾਖੀ ਆਰੰਭ ਹੁੰਦੀ ਹੈ ਕਿ ਗੁਰੂ ਅਰਜਨ ਦੇਵ ਜੀ ਜਦੋਂ ਬਚਪਨ ਵਿੱਚ ਹਨ, ਹਜੇ ਰੁੜੇ ਫਿਰਦੇ ਹਨ, ਧਰਤੀ ਦੇ ਉੱਤੇ ਖੇਡਦੇ ਹਨ, ਇੱਧਰ ਉੱਧਰ ਜਾ ਰਹੇ ਹਨ।
ਬਾਲਕ ਗੁਰ ਢਿਗ ਜਾਏ ਨ ਕੋ, ਵਰਜੇ ਹੁਤੇ ਪ੍ਰਿਥਮੀ ਸੋ।
ਔਰ ਬੱਚਿਆਂ ਨੂੰ ਵਰਜਿਆ ਹੋਇਆ ਸੀ ਕਿ ਗੁਰੂ ਪਾਤਸ਼ਾਹ ਜੀ ਨੂੰ ਡਿਸਟਰਬ ਨਹੀਂ ਕਰਨਾ। ਕੋਲੇ ਜਾਣ ਦਾ ਮਤਲਬ ਕਿ ਬੱਚਿਆਂ ਨੂੰ ਰੋਕਿਆ ਸੀ ਕਿ ਜਾ ਕਰਕੇ ਬਾਪੂ ਨੂੰ ਤੰਗ ਨਹੀਂ ਕਰਨਾ, ਪਾਸੇ ਰਹਿਣਾ, ਪਰੇ ਰਹਿਣਾ।
ਤਾਂ ਅੱਜ ਕੀ ਹੋਇਆ?
ਸ਼ਮਸ ਬਿਹੀਨੋ ਜਾਏ ਨ ਪਾਸ, ਅਸ ਆਇਉਸ ਗੁਰ ਕਰੀ ਪ੍ਰਕਾਸ਼।
ਸ਼ਮਸ਼ਵੀਨ ਭਾਵ ਜੀ ਦੇ ਦਾੜ੍ਹੀ ਨਹੀਂ ਆਈ, ਭਾਵ ਛੋਟੇ ਬੱਚੇ, ਉਹਨਾਂ ਨੂੰ ਹੁਕਮ ਸੀ ਕਿ ਗੁਰੂ ਪਾਤਸ਼ਾਹ ਦੇ ਕੋਲ ਨਹੀਂ ਜਾਣਾ ਜੀ।
ਤਬ ਸ਼੍ਰੀ ਅਰਜਨ ਸਹਿਜ ਸੁਭਾਏ, ਜਨਨੀ ਪਿਤ ਕੇ ਗ੍ਰਹਿ ਦਿਸ ਜਾਏ।
ਹੋਇਆ ਕੀ, ਹੁਣ ਅਰਜਨ ਦੇਵ ਜੀ ਤਾਂ ਜਮਾਂ ਹੀ ਛੋਟੇ ਆ, ਵਿਹੜੇ ਵਿੱਚ ਰੁੜੇ ਫਿਰਦੇ ਹਨ ਤੇ ਬੱਚਿਆਂ ਨੂੰ ਸੁਭਾਅ ਹੁੰਦਾ ਮੰਜੇ ਦੀ ਬਾਹੀ ਫੜ ਕੇ ਫਿਰ ਲੱਤ ਚੱਕਦੇ ਉੱਤੇ ਚੜ੍ਹਨ ਵਾਸਤੇ, ਆਦਤ ਹੁੰਦੀ ਆ। ਤੋ ਅਰਜਨ ਦੇਵ ਜੀ ਮਹਾਰਾਜ ਬਹੁਤ ਛੋਟੀ ਉਮਰ ਦੇ ਵਿੱਚ ਵਿਹੜੇ ਵਿੱਚ ਰੁੜੇ ਫਿਰਦੇ ਹਨ ਔਰ ਗੁਰੂ ਅਮਰਦਾਸ ਜੀ ਦੇ ਪਲੰਘੇ ਵੱਲ ਚੱਲ ਪਏ ਜੀ।
ਅੰਤਰ ਪਰ ਵਿਸ਼ੈ ਤਹਿ ਲਗ ਗਏ, ਗੁਰ ਪਰਯੰਕ ਪਰ ਜਹ ਵਿਤ ਥੇ।
ਤਾਂ ਗੁਰੂ ਪਿਆਰਿਓ ਅੰਦਰ ਚਲੇ ਗਏ ਜਿੱਥੇ ਗੁਰੂ ਅਮਰਦਾਸ ਜੀ ਪਲੰਘੇ ਤੇ ਬਿਰਾਜਮਾਨ ਹਨ। ਰੁੜਦੇ ਰੁੜਦੇ ਉਹਨਾਂ ਦੇ ਕੋਲ ਚਲੇ ਗਏ ਜੀ।
ਔੜਨ ਸਮੈ ਹੁਤੋ ਸਭ ਜਾਨ, ਸੇਵਕ ਨਿਕਟ ਥੋਰ ਹੀ ਥਾਨ।
ਸ਼ਾਮਾਂ ਜਿਹਾ ਦਾ ਸਮਾਂ ਸੀ, ਹੁਣ ਆਰਾਮ ਕਰਨ ਦਾ, ਪੌੜਨਾ ਹੁੰਦਾ, ਲੰਬੇ ਪੈਣਾ, ਆਰਾਮ ਕਰਨਾ, ਦਿਨ ਛਿਪ ਰਿਹਾ ਸੀਗਾ, ਇਸ ਕਰਕੇ ਸੇਵਕ ਵੀ ਆਪੋ ਆਪਣੇ ਘਰਾਂ ਨੂੰ ਚਲੇ ਗਏ ਸਨ। ਨੇੜੇ ਕੋਈ ਸੇਵਕ ਹੈ ਨਹੀਂ ਸੀ।
ਭਾਨੀ ਨੇ ਸੁਤ ਜਾਤ ਨਿਹਾਰਾ, ਥਾਏ ਗਹਿਨ ਹੇਤ ਡਰ ਧਾਰਾ।
ਔਰ ਰੁੜਦੇ ਰੁੜਦੇ ਇਹ ਗੁਰੂ ਪਿਤਾ ਦੇ ਪਲੰਘੇ ਕੋਲ ਪਹੁੰਚ ਹੀ ਗਏ ਸੀ। ਤਾਂ ਬੀਬੀ ਭਾਨੀ ਨੇ ਵੇਖਿਆ ਕਿ ਲਿਬੜਿਆ ਹੋਇਆ ਹੈ, ਇਹ ਮੰਜੇ ਤੇ ਨਾ ਚੜ੍ਹ ਜਾਵੇ, ਇਸ ਕਰਕੇ ਬੀਬੀ ਭਾਨੀ ਭੱਜ ਕੇ ਜਾਂਦੀ ਹੈ ਆਪਣੇ ਪੁੱਤਰ ਅਰਜਨ ਦੇਵ ਨੂੰ ਫੜਨ ਲਈ।
ਖੇਲਤ ਲੱਗੀ ਦੇਹ ਬਹੁ ਮਾਟੀ, ਠੰਡ ਹੋ ਗਏ ਪਲੰਗ ਕੀ ਪਾਟੀ।
ਔਰ ਖੇਡਦਿਆਂ ਹੋਇਆਂ ਪਿੰਡੇ ਤੇ ਬੜੀ ਮਿੱਟੀ ਰੇਤਾ ਲੱਗਿਆ ਹੋਇਆ ਤੇ ਇਹ ਕੋਲ ਜਾ ਕੇ ਪਲੰਘੇ ਦੀ ਬਾਹੀ ਫੜ ਕੇ ਖੜੇ ਹੋ ਗਏ ਜੀ।
ਆਵਤ ਜਨਨੀ ਲਗਤ ਹੈ ਗਇਓ, ਸੰਗ ਪਲੰਗ ਕੇ ਠਾਂਡੇ ਭਇਓ।
ਔਰ ਬੀਬੀ ਭਾਨੀ ਦੇ ਪਹੁੰਚਦੇ ਪਹੁੰਚਦੇ ਅਰਜਨ ਦੇਵ ਪਲੰਘੇ ਦੇ ਕੋਲ ਪਹੁੰਚ ਗਿਆ ਔਰ ਪਹੁੰਚ ਕੇ ਬਾਹੀ ਫੜ ਕੇ ਖੜਾ ਹੋ ਗਿਆ।
ਗਹਿਨ ਹੇਤ ਜਬ ਨਿਕਟ ਸੁਧਾਰੀ, ਪਿਖ ਕਿਰਪਾਲ ਨੇ ਗਿਰਾ ਉਚਾਰੀ।
ਔਰ ਲੱਤ ਚੱਕ ਕੇ ਉੱਪਰ ਚੜ੍ਹਨਾ ਚਾਹੁੰਦਾ ਸੀ, ਪਰ ਬੀਬੀ ਭਾਨੀ ਜਦ ਫੜਨ ਵਾਸਤੇ ਜਲਦੀ ਜਲਦੀ ਗਈ ਤਾਂ ਗੁਰੂ ਅਮਰਦਾਸ ਜੀ ਕਹਿਣ ਲੱਗੇ,
ਨਹਿ ਲੈ ਜਾਹੋ ਰਹਿਣ ਦਿਓ ਖਰਿਓ, ਜੁਗ ਕਰ ਸੋ ਗੁਰ ਗਹਿਬੋ ਕਰਿਓ।
ਔਰ ਪਾਤਸ਼ਾਹ ਪਿਆਰ ਚ ਕਹਿੰਦੇ, ਕੋਈ ਨਹੀਂ ਕੋਈ ਨਹੀਂ ਬੇਟਾ, ਖੜਾ ਰਹਿਣ ਦੇ, ਇਸ ਨੂੰ ਨਹੀਂ ਲੈ ਕੇ ਜਾਣਾ। ਇੰਨਾ ਕਹਿੰਦਿਆਂ ਹੋਇਆਂ ਗੁਰੂ ਪਿਤਾ ਨੇ, ਗੁਰੂ ਅਮਰਦਾਸ ਜੀ ਨੇ ਬੱਚੇ ਨੂੰ ਦੋਨਾਂ ਬਾਹਾਂ ਤੋਂ ਕੱਛਾਂ ਵਿੱਚ ਹੱਥ ਪਾ ਕੇ ਉੱਪਰ ਚੁੱਕਿਆ ਤੇ ਉੱਪਰ ਚੱਕ ਕੇ ਕੀ ਕਹਿੰਦੇ ਹਨ?
ਊਪਰ ਕੋ ਉਠਾਏ ਤਬ ਤੋਲਿਓ, ਗਰਭ ਭਾਰ ਲਖ ਸ੍ਰੀ ਮੁਖ ਬੋਲਿਓ।
ਔਰ ਜਦੋਂ ਬੱਚੇ ਨੂੰ ਫੜ ਕੇ ਬਾਹਾਂ ਤੋਂ ਦੋਨਾਂ ਹੱਥਾਂ ਨਾਲ ਉੱਪਰ ਤੋਲਿਆ, ਤਾਹਾਂ ਚੱਕਿਆ ਚੱਕਣ ਵਾਸਤੇ, ਤਾਂ ਸਰੀਰ ਬਹੁਤ ਭਾਰੀ ਸੀਗਾ। ਸਰੀਰ ਭਾਰੀ ਦੇਖ ਕੇ ਗੁਰੂ ਅਮਰਦਾਸ ਜੀ ਕਹਿਣ ਲੱਗੇ,
ਭਾਰੀ ਗੁਰ ਜਗ ਮੈਂ ਵਿਦਤੇ ਹੈ, ਬਾਣੀ ਕੋ ਵੇਦ ਬੜਵੈ।
ਇਹ ਤਾਂ ਵੀ ਬੜਾ ਭਾਰੀ ਗੁਰੂ ਹੋਊਗਾ ਦੁਨੀਆ ਵਿੱਚ। ਕਹੋ ਸਤਨਾਮ ਸ੍ਰੀ। ਸਾਧ ਜੇ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਗੁਰੂ ਅਮਰਦਾਸ ਜੀ ਕਹਿੰਦੇ ਵੀ ਇਹ ਤਾਂ ਬੜਾ ਭਾਰੀ ਗੁਰੂ ਹੋਵੇਗਾ, ਇਹ ਦੋਹਤਾ ਤਾਂ ਬਾਣੀ ਦਾ ਬੋਹਿਥਾ ਹੋਵੇਗਾ। ਬੋਥਾ ਹੁੰਦਾ ਸਮੁੰਦਰੀ ਬੇੜਾ, ਤੇ ਬੋਹਿਥਾ ਗ੍ਰੰਥ ਨੂੰ ਵੀ ਕਹਿ ਦਿੰਦੇ ਆ। ਤੇ ਸਮੁੰਦਰੀ ਬੇੜੇ ਦਾ ਕੰਮ ਹੈ ਗੁਰੂ ਪਿਆਰਿਓ ਸੰਸਾਰ ਨੂੰ ਸਮੁੰਦਰਾਂ ਚੋਂ ਪਾਰ ਕਰਾਉਣਾ। ਵੱਡੇ ਵੱਡੇ ਜਹਾਜ਼ ਜਿਵੇਂ ਹੁੰਦੇ ਆ ਸਮੁੰਦਰੀ, ਤੇ ਇਹ ਤਾਂ ਐਸਾ ਜਹਾਜ਼ ਬਣੇਗਾ ਦੁਨੀਆ ਨੂੰ ਪਾਰ ਲਾਵੇਗਾ। ਦੋਹਿਤਾ ਬਾਣੀ ਕਾ ਬੋਹਿਥਾ।
ਤਬ ਸ਼੍ਰੀ ਅਰਜਨ ਚਰਨ ਉਠਾਇਵ, ਊਪਰ ਧਰਨ ਪਰਯੰਕ ਲਵਾਇਵ।
ਤੇ ਜਦੋਂ ਅਮਰਦਾਸ ਜੀ ਨੇ ਬਾਹਾਂ ਤੋਂ ਫੜ ਕੇ ਐ ਉੱਚਾ ਤੋਲਿਆ ਤੇ ਇਹ ਵੀ ਪੈਰ ਲਾ ਕੇ ਬਾਹੀ ਦੇ ਉੱਤੇ ਰੱਖਣਾ ਚਾਹੁੰਦੇ ਹਨ।
ਗੁਰੂ ਦੇਖ ਕਰ ਬਾਖ ਬਖਾਨੇ, ਅਬ ਤੇ ਹੀ ਗਾਦੀ ਲਲਚਾਨੇ।
ਔਰ ਹੱਸਦੇ ਹੋਏ ਭਾਵੇਂ ਸਾਧੂ ਕਿਵੇਂ ਵੀ ਬੋਲਣ, ਉਹਨਾਂ ਦੇ ਹਰ ਬਚਨ ਗੁਰੂ ਪਿਆਰੋ ਲਾਹੇ ਵਾਲੇ ਹੁੰਦੇ ਨੇ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਬਖਸ਼ੇ ਤਾਂ ਗੁਰ ਵਡਿਆਈ। ਜੇ ਝਿੜਕੇ ਬੋਲਣ ਉਹਦੇ ਵਿੱਚ ਵੀ ਸਿੱਖ ਦਾ ਫਾਇਦਾ ਹੀ ਹੁੰਦਾ ਹੈ, ਤੇ ਜੇ ਖੁਸ਼ੀ ਵਿੱਚ ਆ ਕੇ ਬੋਲਣ ਉਹ 'ਚ ਤਾਂ ਫਾਇਦਾ ਹੋਣਾ ਹੀ ਹੋਣਾ। ਜਿਸ ਵੇਲੇ ਅਮਰਦਾਸ ਜੀ ਨੇ ਅਰਜਨ ਦੇਵ ਜੀ ਨੂੰ ਬਾਹਾਂ ਤੋਂ ਫੜ ਕੇ, ਕੱਛਾਂ ਚੋਂ ਫੜ ਕੇ ਉੱਚਾ ਚੁੱਕਿਆ ਤੇ ਇਹ ਆਪਣਾ ਪੈਰ ਮੰਜੇ ਦੀ ਬਾਹੀ ਤੇ ਰੱਖਣ ਲੱਗੇ, ਤੇ ਇਹ ਵੇਖ ਕੇ ਕਹਿੰਦੇ ਕਿੱਡਾ ਲਾਲਚੀ ਹੈ, ਹੁਣੇ ਗੱਦੀ ਭਾਲਦਾ। ਕਹੋ ਸਤਨਾਮ ਸ੍ਰੀ। ਕਿੱਡਾ ਲਾਲਚੀ ਹੈ, ਹੁਣੇ ਹੀ ਬਚਪਨ ਵਿੱਚ ਹੀ ਗੱਦੀ ਭਾਲਦਾ ਹੈ।
ਆਪਣੇ ਪਿਤਾ ਪਾਤ ਸੇ ਲੀਜੇ, ਤਬ ਲਗ ਧੀਜ ਧਾਰ ਥਰੀਜੇ।
ਤੈਨੂੰ ਤੇ ਗੱਦੀ ਤੇਰੇ ਬਾਪ ਕੋਲੋਂ ਮਿਲੇਗੀ, ਤੂੰ ਆਪਣੇ ਬਾਪ ਤੋਂ ਲੈਣੀ ਆ। ਦੇਖੋ ਇਹ ਗੁਰੂ ਅਮਰਦਾਸ ਜੀ ਦੇ ਮਾਨੋ ਬਚਨ ਹੋ ਗਏ ਹਨ, ਬਖਸ਼ਿਸ਼ ਹੋ ਗਈ ਹੈ, ਮਾਨੋ ਸੈਨ ਹੋ ਗਏ ਹਨ। ਅੱਜ ਬਚਨ ਕਰ ਦਿੱਤੇ ਹੈ ਕਿ ਇਹਦਾ ਬਾਪ ਪਹਿਲਾਂ ਗੱਦੀ ਤੇ ਬੈਠੂਗਾ, ਫਿਰ ਉਸ ਤੋਂ ਜਿਹੜੀ ਗੱਦੀ ਹੈ ਉਹ ਅਰਜਨ ਦੇਵ ਨੂੰ ਮਿਲੇਗੀ। ਭਾਵੇਂ ਤਿੰਨ ਪੁੱਤਰ ਹੈ ਬੀਬੀ ਭਾਨੀ ਦੇ, ਗੁਰੂ ਰਾਮਦਾਸ ਜੀ ਦੇ, ਪ੍ਰਿਥੀ ਚੰਦ ਵੱਡਾ ਸਾਰਿਆਂ ਤੋਂ, ਦੋ ਨੰਬਰ ਤੇ ਮਹਾਦੇਵ ਜੀ ਹਨ ਤੇ ਤੀਜੇ ਨੰਬਰ ਤੇ ਸਭ ਤੋਂ ਛੋਟੇ ਅਰਜਨ ਦੇਵ ਜੀ ਹੈ। ਅੱਗੇ ਜਾ ਕੇ ਕਿੰਨੀਆਂ ਲੜਾਈਆਂ ਹੋਈਆਂ ਗੱਦੀ ਪਿੱਛੇ, ਉਹ ਆਪਾਂ ਅਗਲੇ ਇਤਿਹਾਸ ਵਿੱਚ ਪੜਾਂਗੇ। ਪਰ ਅਮਰਦਾਸ ਜੀ ਨੇ ਤਾਂ ਅੱਜ ਹੀ ਮੋਹਰ ਲਾ ਦਿੱਤੀ ਹੈ।
ਕਿ ਦੇਖੋ ਗੱਦੀ ਦਾ ਕਿੱਡਾ ਲਾਲਚੀ ਹੈ, ਤੂੰ ਆਪਣੇ ਪਿਤਾ ਤੋਂ ਗੱਦੀ ਲੈਣੀ ਹੈ, ਓਨਾ ਚਿਰ ਧੀਰਜ ਰੱਖ।
ਸੁਣ ਕਰ ਪਿਤਾ ਬਾਕ ਅਨਕੂਲੇ, ਅਧਿਕ ਕਿਰਪਾ ਲਖ ਮਨ ਮਹਿ ਫੂਲੇ।
ਔਰ ਬੀਬੀ ਭਾਨੀ ਜਾਣਦੀ ਸੀ ਕਿ ਮੇਰੇ ਬਾਪੂ ਦੇ ਮੁਖ ਚੋਂ ਨਿਕਲਿਆ ਹਰ ਬਚਨ ਲੋਹੇ ਤੇ ਲਕੀਰ ਹੈ, ਜਿਵੇਂ ਪਰਸੋਂ ਪੜ੍ਹਿਆ ਵੀ ਉਹ ਪੱਥਰ ਨੂੰ ਕਹਿੰਦੇ ਬੇਟਾ ਓਨਾ ਕੁ ਸਿਉਣਾ ਬਹੁਤ ਹੈ, ਕਹਿੰਦੇ ਜੀ ਇੰਨਾ ਤਾਂ ਮੁੱਕਣਾ ਨਹੀਂ, ਕਹਿੰਦੇ ਚੱਕ ਲਾ ਫਿਰ ਉਹ ਸੋਨੇ ਦਾ ਹੀ ਹੈ, ਉਹ ਪੱਥਰ ਵੀ ਸੋਨੇ ਦਾ ਬਣਾ ਦਿੱਤਾ। ਪ੍ਰੀਤਮ ਦਾ ਬਚਨ ਹੈ, ਨਜ਼ਰ ਜਿਨ੍ਹਾਂ ਦੀ ਕੀਮੀਆਂ ਕੌਡੀਆਂ ਕਰਦੇ ਲਾਲ, ਜਿਨ੍ਹਾਂ ਦੀ ਨਜ਼ਰ ਜਿਹੜੀ ਹੈ ਉਹਦੇ ਵਿੱਚ ਐਸੀ ਬਖਸ਼ਿਸ਼ ਆ ਜਾਂਦੀ ਹੈ, ਜਿੱਧਰ ਨਿਗਾਹ ਮਾਰਦੇ ਹੈ ਤੇ ਗੁਰੂ ਪਿਆਰਿਓ ਰੋੜਾਂ ਨੂੰ ਸਿਉਣਾ ਬਣਾ ਦਿੰਦੇ ਹੈ ਔਰ ਕੌਡੀਆਂ ਨੂੰ ਲਾਲ ਬਣਾ ਦਿੰਦੇ ਹੈ, ਪੱਥਰਾਂ ਨੂੰ ਸੋਨਾ ਬਣਾ ਦਿੰਦੇ ਹੈ। ਤੇ ਇਹ ਗੁਰੂ ਸਾਹਿਬਾਂ ਦੇ ਸਮੇਂ ਦੌਰਾਨ ਬਹੁਤ ਹੋਇਆ। ਇੱਕ ਉਦਾਸੀ ਪੂਰੀ ਕਰਕੇ ਭਾਈ ਮਰਦਾਨਾ ਤੇ ਬਾਬਾ ਨਾਨਕ ਜੀ ਵਾਪਸ ਆਏ ਤੇ ਬਾਬਾ ਨਾਨਕ ਜੀ ਬਾਰ-ਬਾਰ ਬਹਿ ਗਏ, ਘਰੇ ਨਹੀਂ ਗਏ ਸਿੱਧੇ। ਮਰਦਾਨਾ ਕਹਿੰਦਾ ਜੀ ਮੈਂ ਘਰੇ ਚੱਲਿਆ ਤੇ ਜਵਾਕ ਮੇਰੇ ਹੱਥਾਂ ਕੰਨੀ ਝਾਕਣਗੇ ਵੀ ਬਾਪੂ ਇੰਨਾ ਚਿਰ ਗਿਆ ਯਾਤਰਾ ਤੇ ਰਿਹਾ, ਸਾਡੇ ਵਾਸਤੇ ਕੀ ਲੈ ਕੇ ਆਇਆ, ਮੈਂ ਉਹਨਾਂ ਨੂੰ ਕੀ ਦਿਖਾਊਂਗਾ ਜੀ। ਬਾਬਾ ਜੀ ਬੈਠੇ ਸੀਗੇ ਭਾਈ ਬਾਲੇ ਕੇ ਖੂਹ ਤੇ, ਤੇ ਖੂਹਾਂ ਤੇ ਪਾਣੀ ਕੋਲੇ ਰੋੜ ਹੁੰਦੇ ਆ, ਤੇ ਪਾਤਸ਼ਾਹ ਕਹਿਣ ਲੱਗੇ ਆਏ ਕਰ ਆਹ ਰੋੜਾਂ ਦੀ ਮੁੱਠੀ ਚੱਕ ਕੇ ਬੰਨ੍ਹ ਲੈ ਪਰਨੇ 'ਚ। ਉਹਨੇ ਸੱਤ ਵਚਨ ਕਹਿ ਕੇ ਉਹ ਖੂਹ ਦੀ ਮੌਨ ਤੋਂ ਰੋੜਾਂ ਦਾ ਬੁੱਕ ਭਰਿਆ ਤੇ ਐਦਾਂ ਪਰਨੇ ਦੇ ਵਿੱਚ ਬੰਨ੍ਹ ਲਿਆ। ਕਹਿੰਦੇ ਇਹਨੂੰ ਮੋਢੇ ਤੇ ਸਿੱਟ ਲਾ, ਘਰੇ ਜਾ ਕੇ ਜੋ ਸੋਚ ਕੇ ਖੋਲੇਗਾ ਇਹਦੇ ਵਿੱਚੋਂ ਉਹੀ ਨਿਕਲ ਆਵੇਗਾ। ਕਹੋ ਸਤਨਾਮ ਸ੍ਰੀ।
ਵਾਹਿਗੁਰੂ
ਤੋ ਭਾਈ ਮਰਦਾਨਾ ਰੋੜਾਂ ਦਾ ਬੁੱਕ ਬੰਨ੍ਹ ਕੇ ਪਰਨੇ ਦੇ ਵਿੱਚ ਮੋਢੇ ਤੇ ਸਿੱਟਿਆ ਤੇ ਘਰੇ ਪਹੁੰਚ ਗਏ। ਸ਼ਹਿਜ਼ਾਦਾ ਭਾਈ ਮਰਦਾਨੇ ਦਾ ਲੜਕਾ ਹੈ, ਹੋਰ ਵੀ ਬੱਚੇ ਘਰ ਦੇ ਵਿੱਚ। ਜਦੋਂ ਮਰਦਾਨਾ ਜੀ ਘਰੇ ਪਹੁੰਚੇ, ਕਹਿੰਦੇ ਬਾਪੂ ਆ ਗਿਆ, ਬਾਪੂ ਆ ਗਿਆ, ਬਾਪੂ ਕੀ ਲਿਆਇਆ, ਬਾਪੂ ਕੀ ਲਿਆਇਆ। ਉਹ ਗਠੜੀ ਵੱਲ ਝਾਕਣ ਲੱਗੇ ਜੋ ਮੋਢੇ ਤੇ ਸਿੱਟੀ ਸੀ। ਮਰਦਾਨੇ ਨੇ ਸੋਚਿਆ ਵੀ ਹੁਣ ਕੀ ਸੋਚਾਂ ਕਿ ਉਹ ਚੀਜ਼ ਨਿਕਲੇ, ਤੇ ਬੰਦਾ ਅਖੀਰ ਤੇ ਸਭ ਤੋਂ ਵੱਡੀ ਹੀ ਸੋਚ ਸੋਚਦਾ ਹੈ, ਕਹਿੰਦਾ ਯਾਰ ਸਿਉਣਾ ਹੀ ਬਣ ਜੇ। ਕਹੋ ਸਤਨਾਮ ਸ੍ਰੀ।
ਵਾਹਿਗੁਰੂ
ਤੇ ਜਦੋਂ ਹੀ ਉਹ ਪਰਨੇ ਦੀ ਗੰਢ ਖੋਲੀ, ਸਿੱਧਾ ਕੀਤਾ ਤੇ ਉਹਦੇ ਵਿੱਚੋਂ ਰੋੜ ਸਾਰੇ ਹੀ ਸੋਨੇ ਦੇ ਬਣ ਗਏ। ਕਹੋ ਸਤਨਾਮ।
ਵਾਹਿਗੁਰੂ।
ਤੋ ਬਹੁਤ ਖੁਸ਼ ਹੋਇਆ ਪਰਿਵਾਰ ਵੀ, ਇੰਨਾ ਸੋਨਾ ਲੈ ਕੇ ਆਇਆ ਮਰਦਾਨਾ। ਗੁਰੂ ਨਾਨਕ ਜੀ ਦੇ ਕੋਲ ਤਾਂ ਬੜੀਆਂ ਹੀ ਬਖਸ਼ਾਂ ਹਨ ਗੁਰੂ ਪਿਆਰਿਓ। ਤੋ ਖੈਰ ਮਨੋਬਿਰਤੀਆਂ ਉੱਥੇ ਰੱਖੀਏ।
ਬੀਬੀ ਭਾਨੀ ਬੜੀ ਖੁਸ਼ ਹੋਈ ਜਦੋਂ ਉਸਨੇ ਕਿਹਾ, ਹੁਣੇ ਹੀ ਗੱਦੀ ਭਾਲਦਾ ਤੈਨੂੰ ਤੇਰੇ ਬਾਪ ਤੋਂ ਮਿਲੇਗੀ।
ਲਗ ਸੁਤ ਕੋ ਗੁਰ ਚਰਨਨ ਪਾਇਵ, ਲੈ ਕਰ ਗੋਦ ਪਰਮੋਦਤ ਲਿਆਇਵ।
ਔਰ ਇਸ ਤਰ੍ਹਾਂ ਬੀਬੀ ਭਾਨੀ ਨੇ ਫਿਰ ਪੁੱਤਰ ਨੂੰ ਫੜ ਕੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟਿਕਾਇਆ। ਗੁਰੂ ਅਮਰਦਾਸ ਜੀ ਦੇ ਚਰਨਾਂ ਨਾਲ ਅਰਜਨ ਦੇਵ ਜੀ ਦਾ ਸੀਸ ਲਵਾਇਆ ਹੈ। ਬੜੀ ਖੁਸ਼ ਹੋਈ, ਫਿਰ ਗੋਦੀ ਵਿੱਚ ਚੱਕ ਕੇ ਇੱਧਰ ਲੈ ਆਈ ਆ ਪਾਸੇ ਬਾਪੂ ਤੋਂ।
ਤੀਨੋਂ ਪੁੱਤਰਨ ਕੋ ਪਤ ਪਾਰਤ, ਪਿਤ ਸੇਵ ਮਹਿ ਪ੍ਰੀਤੀ ਧਾਰਤ।
ਹੁਣ ਬੀਬੀ ਭਾਨੀ ਨੇ ਤਿੰਨਾਂ ਬੱਚਿਆਂ ਨੂੰ ਇੱਕੋ ਪਿਆਰ ਨਾਲ ਪਾਲਿਆ, ਕੋਈ ਫਰਕ ਨਹੀਂ ਰੱਖਿਆ ਤਿੰਨਾਂ ਬੱਚਿਆਂ ਵਿੱਚ, ਤਿੰਨਾਂ ਪੁੱਤਰਾਂ ਵਿੱਚ, ਔਰ ਆਪਣੇ ਪਿਤਾ ਦੀ ਸੇਵਾ ਦੇ ਵਿੱਚ ਵੀ ਕੋਈ ਫਰਕ ਨਹੀਂ ਪੈਣ ਦਿੱਤਾ, ਬੜੇ ਪਿਆਰ ਨਾਲ ਸੇਵਾ ਕੀਤੀ ਹੈ।
ਤਿਮ ਹੀ ਰਾਮਦਾਸ ਬੜ ਭਾਗੇ, ਨਿਸਬਾਸੁਰ ਸੇਵਾ ਮਹਿ ਲਾਗੇ।
ਉਸੇ ਤਰ੍ਹਾਂ ਦੂਜੇ ਪਾਸੇ ਸਤਿਗੁਰ ਰਾਮਦਾਸ ਜੀ ਹਜੇ ਗੁਰੂ ਨਹੀਂ ਬਣੇ, ਹਜੇ ਸੇਵਕ ਹਨ ਗੁਰੂ ਅਮਰਦਾਸ ਜੀ ਦੇ, ਔਰ ਇਹ ਵੀ ਵੱਡੇ ਭਾਗਾਂ ਵਾਲੇ ਦਿਨ ਰਾਤ ਗੁਰੂ ਅਮਰਦਾਸ ਜੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਹੈ। ਸੋ ਇਹ ਸਾਖੀ ਗੁਰੂ ਪਿਆਰਿਓ ਸੰਪੂਰਨ ਹੋਈ, ਜੋ ਇੱਕ ਛੋਟੀ ਜੀ ਸਾਖੀ ਅਰਜਨ ਦੇਵ ਜੀ ਨੂੰ ਵਰ ਮਿਲਣ ਵਾਲੀ ਹੈ, ਬਖਸ਼ ਹੋਈ ਹੈ ਉਹਨਾਂ ਤੇ। ਤਾਂ ਅਗਲੀ ਸਾਖੀ ਅਗਲੇ ਦੀਵਾਨਾਂ ਵਿੱਚ ਸਰਵਣ ਕਰਦੇ ਹਾਂ, ਭਾਈ ਪਾਰੋ ਦਾ ਪਰਲੋਕ ਗਮਨ। ਤੇ ਉਸ ਤੋਂ ਪਹਿਲਾਂ ਭਾਈ ਪਾਰੋ ਨੇ ਗੁਰੂ ਪਿਆਰਿਓ ਕੀ ਬਚਨ ਕੀਤੇ ਆ ਪ੍ਰੀਤਮ ਨਾਲ, ਇਹ ਸਾਖੀ ਅੱਗੇ ਆਰੰਭ ਹੁੰਦੀ ਹੈ। ਆਪਾਂ ਕੱਲ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਹੁਣ ਸਮਾਂ ਸਮਾਪਤੀ ਤੇ ਆ, ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵੱਧ ਘੱਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ ਪਾਰ ਬ੍ਰਹਮ,
ਅਬਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮੈਂ,
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਦਾਨ,
ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ,
ਹੈ ਪੀ ਹੋਵਨ ਹਾਰ,
ਹੇ ਸੰਤ ਕੈ ਸਦਾ ਸੰਗ,
ਨਿਧਾਰਾ ਆਧਾਰ।
ਹੇ ਠਾਕੁਰ ਹਉ ਦਾਸ ਰੋ,
ਮੈਂ ਨਿਰਗੁਣ ਗਣ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ।
ਰਾਖੋ ਹਿਐ ਪਰੋਏ।
ਆਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਿਆਲ,
ਏਕ ਅੱਖਰ ਹਰ ਮਨ ਬਸਤ,
ਨਾਨਕ ਹੋਤ ਨਿਹਾਲ।
ਏਕ ਓੰਕਾਰ ਸਤਿਗੁਰੂ,
ਏ ਪ੍ਰਸਾਦ ਸਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਨਾਸਨ ਸੋਏ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਬੱਤ ਸੰਗਤਾਂ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਗੁਰਜਸ ਸਰਵਣ ਕੀਤੇ, ਪਾਤਸ਼ਾਹ ਖੁਸ਼ੀ ਬਖਸ਼ਣ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।